ਹੁੰਦੀ ਆ। ਤੁਹਾਡੇ ਨਾਲ ਸਾਰਿਆਂ ਨਾਲ ਭਰਾਵਾਂ ਨਾਲ ਮੈਂ ਗੱਲ ਸ਼ੇਅਰ ਕਰਨੀ ਹੈ, ਮੇਰੇ ਭਰਾ ਨਾਲ ਗਾਂਹ ਸ਼ੇਅਰ ਕਰ ਦਿਓ। ਅੱਜ ਨਾ ਮੈਚ ਹੋਇਆ ਵਾ ਥਾਂਦੇ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਤੁਹਾਨੂੰ ਰਿਕਾਰਡਿੰਗ ਸੁਣਾਉਣੇ ਉੱਥੇ ਕੀ ਬੋਲੀ ਗਈ ਆ। ਮਾੜਾ ਜਿਹਾ ਸੁਣਾਈ, ਕਿੱਥੇ ਆ? ਆ ਕੱਢੀ। ਕਰਨ ਨਾਲ ਕੀ ਹੋਣਾ? ਤੇ ਉਹ ਮੁੰਡਾ ਸਾਡਾ ਉੱਥੇ ਮਿਹਨਤ ਕਰਦਾ ਵਾ, ਉੱਥੇ ਉਹਨੂੰ ਉਂਗਲਾਂ ਦਿੰਦੇ ਆ ਏਕਮ ਨੂੰ, ਤੂੰ ਏਦਾਂ ਵਾ, ਤੂੰ ਏਦਾਂ ਵਾ। ਅੱਜ ਏਕਮ ਇਹਨਾਂ ਨੂੰ ਦਿਖਣ ਲੱਗ ਪਿਆ, ਉਦੋਂ ਛੋਟਾ ਸੀ ਜਦੋਂ, ਉਦੋਂ ਏਕਮ ਦਿਖਿਆ ਨਹੀਂ। ਜਾਣੀ ਕਿ ਏਕਮ ਨੂੰ ਉਂਗਲਾਂ ਦੇ ਦੇ ਕੇ ਤੋੜਨਾ ਚਾਹੁੰਦੇ ਆ। ਜਿੱਦਾਂ ਅੱਗੇ ਮੇਰੇ ਨਾਲ ਹੋਇਆ ਮੇਰੀ ਟੀਮ ਦੇ ਵਿੱਚ, ਉਦਾਂ ਹੀ ਕਰਨਾ ਚਾਹੁੰਦੇ ਆ। ਆਹ ਵਾ ਸਿਆਸਤਾਂ ਦੁਨੀਆ ਦੀਆਂ, ਤੇ ਵੇਖ ਲਓ ਕੀ ਕਰਨਾ ਚਾਹੁੰਦੇ। ਏਦਾਂ ਕੀ ਹੋ ਜਾਊਗਾ? ਏਦਾਂ ਸੁੱਟ ਲੋਗੇ? ਏਦਾਂ ਨਹੀਂ ਸੁੱਟਿਆ ਜਾਣਾ ਜਿੰਨਾ ਚਿਰ ਉਹ ਮਾਲਕ ਨੇ ਬਾਂਹ ਫੜੀ। ਆਸਿਓ ਤੁਸੀਂ ਤੋੜਦੇ ਜੇ, ਜੋੜਦੇ ਥੋੜੀ ਜੇ ਕਿ ਭਲਵਾਨ ਨੂੰ ਹੋਰ ਟੀਮਾਂ 'ਚ ਲਿਆ ਕੇ ਭਲਵਾਨ ਦੇ ਨਾਲੋਂ ਤੋੜ ਕੇ ਉਂਗਲਾਂ ਦੇ ਦੇ ਕੇ ਜਿੱਦਾਂ ਅੱਗੇ ਕੀਤਾ ਜੇ ਉਦਾਂ ਤੋੜ ਦਈਏ। ਆਹ ਜੇ ਲੋਕਾਂ ਦੇ ਕੰਮ। ਕੀ ਦੱਸੋ ਕੀ ਕਰਾਂਗੇ ਇੱਥੇ? ਦੁਨੀਆ ਕੀ ਕਰੂਗੀ? ਕੀ ਕਰੂੰਗਾ ਮੈਂ? ਆਹ ਕੁਝ ਭਲਵਾਨ ਜੀ ਏਕਮ ਜ਼ਰੂਰ ਆਵੇ, ਹਨਾ। ਅੱਜ ਤੁਹਾਨੂੰ ਏਕਮ ਦੀਂਦਾ, ਸਾਰਿਆਂ ਨੂੰ ਦੀਂਦਾ। ਜਿੱਦਣ ਏਕਮ ਛੋਟਾ ਸੀ ਉਦਣ ਕਿਉਂ ਨਹੀਂ ਦੀਂਦਾ? ਤਾਂ ਇਦਾਂ ਦੇ ਏਕਮ ਘਰਾਂ ਦੇ ਵਿੱਚ ਪਤਾ ਨਹੀਂ ਕਿੰਨੇ ਬੈਠੇ ਆ। ਸਪੋਰਟ ਕਰੋ ਸਾਰਿਆਂ ਦੀ। ਤੁਸੀਂ ਤੇ ਲੱਤਾਂ ਖਿੱਚਦੇ ਜੇ, ਭਲਵਾਨ ਦੇ ਨਾਲੋਂ ਤੋੜਦੇ ਜੇ। ਅੱਗੇ ਵੀ ਤੁਸੀਂ ਸਾਰਾ ਕੁਝ ਕੀਤਾ, ਸਾਰਿਆਂ ਬੰਦਿਆਂ ਨੇ ਇਹੋ ਕੁਝ ਕੀਤਾ। ਅੱਗੇ ਵੀ ਬੰਦੇ ਜਿਹੜੇ ਮੇਰੇ ਨਾਲ ਹੀ ਤੋੜੇ, ਸਿਆਸਤਾਂ ਦੇ ਨਾਲ ਤੋੜੇ, ਇਦਾਂ ਕੀ ਹੋ ਜੂ? ਉਹ ਬੰਦੇ ਨੂੰ ਮਹਾਰਾਜ ਨਾ ਮਾਰੇ ਦੁਨੀਆ ਤਾਂ।